ਸਤਿ ਸ਼੍ਰੀ ਅਕਾਲ ਜੀ, ਅਸੀਂ ਮਿਹਰਬਾਨ ਥਾਣੇ ਦੇ ਬਾਹਰ ਖੜੇ ਆ। ਸਾਨੂੰ ਸੁਣਨ ਦੇ ਵਿੱਚ ਆ ਰਿਹਾ ਇਹਨਾਂ ਨੇ ਸਾਡੇ ਇੱਕ ਬੰਦਾ ਬੂਥਗੜ੍ਹ ਪਿੰਡ ਦੇ ਸਰਪੰਚ ਸੋਨੂ ਨੂੰ ਚੱਕ ਲਿਆ। ਜਦੋਂ ਅਸੀਂ ਤਾਜ ਜਦੋਂ ਅਸੀਂ ਪੁੱਛਿਆ ਕਿ ਤੁਸੀਂ ਕਿਹੜੇ ਬੇਸ ਤੇ ਚੱਕਿਆ, ਉਹ ਕਹਿੰਦੇ ਕਿ ਐਕਸਟੋਰਸ਼ਨ ਦੀ ਐਫ ਆਈ ਆਰ ਹੋਈ ਆ। ਇਹ ਕਹਿ ਰਿਹਾ F I R the copy ਸਾਨੂੰ ਨਹੀਂ ਦਿੱਤੀ ਗਈ, ਕੋਈ ਮੀਮੋ ਨਹੀਂ ਸਰਵ ਕੀਤਾ ਗਿਆ, ਟੋਟਲੀ ਇਲੀਗਲ ਡਿਟੈਂਸ਼ਨ ਕੀਤੀ ਗਈ ਆ। ਜਿਹੜੀ ਜਿਹੜੀ ਐਕਸਟੋਰਸ਼ਨ ਦੀ ਇਹ ਗੱਲ ਕਰਦੇ, ਉਹਦੀ ਸਜ਼ਾ ਅਪ ਟੂ ਸੱਤ ਇਅਰ ਆ, ਜਿਹਦੇ ਵਿੱਚ ਇਹਨਾਂ ਨੂੰ ਸਭ ਤੋਂ ਪਹਿਲਾਂ ਨੋਟਿਸ ਸਰਵ ਕਰਨਾ ਚਾਹੀਦਾ ਸੀਗਾ। ਇਹ ਸਾਨੂੰ ਕਹਿ ਰਹੇ ਤੁਸੀਂ ਕੋਰਟ ਦੇ ਵਿੱਚ ਟੋਟਲੀ ਇਲੀਗਲ ਡਿਟੈਂਸ਼ਨ, ਸਿਰਫ ਧੱਕਾਸ਼ਾਹੀ ਚੱਲ ਰਹੀ ਆ ਹਰਦੀਪ ਮੁੰਡੀਆ ਦੇ ਕਹਿਣ ਦੇ ਉੱਤੇ ਜਾਣਬੁੱਝ ਕੇ, ਕਿਉਂਕਿ ਉਹ ਕਾਂਗਰਸ ਦਾ ਵਰਕਰ ਆ, ਇਸ ਕਰਕੇ ਇਹਨੂੰ ਰਾਜਨੀਤਿਕ ਮੁੱਦਾ ਬਣਾਇਆ ਜਾ ਰਿਹਾ ਆ। ਤੇ ਹੁਣ ਸਾਨੂੰ ਕੋਈ ਐਫ ਆਈ ਆਰ ਵੀ ਸਰਵ ਨਹੀਂ ਕੀਤੀ।
ਉਹ ਯਾਰ, ਇਹਨਾਂ ਨੂੰ ਪੈਸੇ ਮਿਲਦੇ ਰੇਤੇ ਚੋਂ।
ਐਫ ਆਈ ਆਰ ਸਰਵ ਕਰੋ ਸਰ। Sir, how much time will take? F I R ਤਾਂ ਦੋ ਨਾ ਦੇ ਦਿੰਦੇ ਆ। ਸਾਨੂੰ ਬਾਰ-ਬਾਰ ਕਹਿਣ ਦੇ ਉੱਤੇ ਵੀ ਐਫ I R ਨਹੀਂ ਦਿੱਤੀ। ਨਾ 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 ਛੱਡੋ ਐਫ I R. ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚੁੱਪ ਕਰਿਓ।
ਕਰ ਰਿਹਾ ਯਾਰ, ਜਾ ਇਹਨੂੰ ਕਰ ਲੈਣ ਦੋ ਯਾਰ,
ਚਾਚਾ ਜੀ, ਨਹੀਂ, ਦੋ ਮਿੰਟ, ਦੋ ਮਿੰਟ। ਚਾਚਾ ਜੀ, ਚਾਚਾ ਜੀ, ਚਾਚਾ ਜੀ, ਚਾਚਾ ਜੀ, ਚਾਚਾ ਜੀ, ਦੋ ਮਿੰਟ।
ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ।
ਤੁਸੀਂ ਕਿਵੇਂ ਕਿਸੇ ਨੂੰ ਇਨਫੋਰਮ ਕਰਕੇ ਆਏ ਆ ਅਰੈਸਟ ਕਰਨ ਤੋਂ ਪਹਿਲਾਂ?
ਆਏ ਆ, ਉਹਨੂੰ ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਕਿਸੇ ਨੇ ਕਿਸੇ ਨੇ ਕਿਸੇ ਡਾਕੂਮੈਂਟ ਤੇ ਸਾਈਨ ਨਹੀਂ ਕਰਨਾ, ਕਿਉਂਕਿ ਜਾਣਬੁੱਝ ਕੇ ਕਹਿਣਗੇ ਅਸੀਂ ਦੱਸ ਕੇ ਆਏ ਆ।
ਹੁਣ ਤੇ ਮੜੇ ਹੁਣ ਉਹ ਧੱਕਾ ਨਾ ਮਾਰਿਓ ਜੀ। ਇਹਨਾਂ ਨੂੰ ਵੀ ਅੰਦਰ ਸੀਗੇ, ਇਹ ਵੀ ਹੁਣੇ ਆਏ ਆ ਬਾਹਰ। ਇਹ ਅੰਦਰ ਸੀਗੇ, ਹੁਣ ਬਾਹਰ ਆਏ ਆ।
ਹੁਣ ਬਾਹਰ ਕਢਾਏ ਆ ਜੀ, ਇਹ ਅੰਦਰ ਲੈ ਕੇ ਗਏ ਸੀ ਇਹਨਾਂ ਨੂੰ ਵੀ।
ਇਹਨਾਂ ਨੂੰ ਅੰਦਰ ਲੈ ਕੇ ਗਏ ਸੀ ਦੋ ਜਣੇ।
ਦੋ ਜਣਿਆਂ ਨੂੰ ਅੰਦਰ ਧੱਕੇ ਨਾਲ ਲੈ ਕੇ ਗਏ ਆ।
ਤਿੰਨ ਜਣੇ ਸੀਗੇ।
ਕਾਕੇ ਭਾਜੀ ਨੂੰ ਤੇ ਇੱਕ ਸੋਨੀ ਨੂੰ।
ਮੜੀ ਵੀਡੀਓ ਬਣਾ ਲੈਣ ਦੇ, ਇੱਧਰ ਹੋਇਓ।
ਸੋਨੀ ਉਹ
ਹਾਂ, ਫੇਰ ਠੀਕ ਆ।
ਪੈਸੇ ਮਹੀਨਾ ਚੜਦਾ ਇਹਨਾਂ ਨੂੰ।
ਓਏ ਇਹਨਾਂ ਨੇ ਸੈਟਲਮੈਂਟ ਕਰਨੀ ਆ ਰੇਤੇ ਦੀ, ਵੀ ਰੇਤਾ ਚੱਲਣ ਦੋ, ਵੀ ਬੰਦੇ ਛੱਡ ਦਿੰਨੇ ਆ। ਅੱਗ ਲਾ ਰਾਂ ਗੱਡੀ, ਤੁਸੀਂ ਅੱਗ ਲਾ ਰਾਂ, ਕੱਢ ਕੇ ਦਿਖਾਓ ਫਿਰ ਤੁਸੀਂ।
ਮੜੇ ਸਾਈਡ ਤੇ ਹੋਈ, ਸਾਈਡ ਤੇ ਦੋ ਮਿੰਟ।
ਆ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਰੇਤੇ।
ਮੜੇ ਮੜੇ ਨਿਕਲਣ ਤੋਂ ਨਾਲ।
ਹੌਲੀ ਹੌਲੀ।
ਕੋਈ ਨਹੀਂ, ਕੋਈ ਨਹੀਂ।
ਮੇਰੇ ਪਰਨ ਕੋਲ ਥੱਲੇ ਬੈਠੋ।
ਲਿਆਓ ਸਰ ਐਫ I R.
ਆ ਬੰਦੇ ਉਹ ਦੇਖੋ ਖੜਾ।
ਪਿੱਛੇ ਹੋ ਜਾਓ।
ਡੇਢ ਸਾਲ ਡੇਢ ਸਾਲ ਡੇਢ ਸਾਲ ਤੋਂ ਬਾਅਦ।
ਤੁਸੀਂ ਐਫ ਆਈ ਆਰ ਪੇਸ਼ ਕਰੋ ਜੀ ਸਾਨੂੰ, ਐਫ ਆਈ ਆਰ ਪੇਸ਼ ਕਰੋ ਸਰ। ਹਾਂਜੀ, ਦਿਓ ਦਿਓ ਸਰ ਸਾਨੂੰ। ਸਾਡੇ ਐਡਵੋਕੇਟ ਸਾਹਿਬ ਖੜੇ ਨੇ, ਉਹਨਾਂ ਨਾਲ ਕਰੋ ਗੱਲ। ਤੁਸੀਂ ਐਫ ਆਈ ਆਰ ਦਿਓ ਸਾਨੂੰ।
ਵਾਹ। ਚਲੋ।
ਇਹ ਸਾਡੇ ਬਾਗਾ ਸਾਡੇ ਵੀ ਬੇਨਤੀ ਆ।
ਲੈ ਕੇ ਜਾਵਾਂਗੇ।
ਹਾਂ, ਲੈ ਕੇ ਜਾਣਾ, ਇਹ ਨਾ ਹੋਵੇ ਇਹ ਪਿੰਡ ਸਾਰਾ ਇੱਥੇ ਮਰ ਜਾਣਾ।
ਸਾਡੇ ਹੱਕ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਔਰ ਰੋਕ ਲੈ, ਬਹਿ ਜਾਓ।
ਇੱਕ ਮਿੰਟ।
ਉਹ ਬਹਿ ਜਾ, ਬਹਿ ਜਾ, ਇੱਥੇ ਹੀ ਬਹਿ ਜਾ, ਬਹਿ ਜਾ, ਬਹਿ ਜਾ। ਬੰਦ ਉਹ ਬਹਿ ਜਾ ਇੱਥੇ ਹੀ। ਬਹਿ ਜਾ, ਬਹਿ ਜਾ ਬਾਈ। ਬਹਿ ਜਾ, ਬਹਿ ਜਾ ਬਾਈ। ਉਹ ਬਹਿ ਜਾ, ਉਹ ਬਹਿ ਜਾ ਬਾਈ।
ਉਹ ਪ੍ਰਧਾਨ ਬਿਠਾ ਪਿੱਛੇ ਕਹਿ ਕੇ। ਉਹ ਬਹਿ ਜਾ ਬਈ ਯਾਰ, ਬਹਿ ਜਾ, ਬਹਿ ਜਾ, ਇੱਥੇ ਹੀ ਬਹਿ ਜਾ। ਉਹ ਬਹਿ ਜਾ, ਰੋਡ ਤੇ ਹੀ ਬਹਿ ਜਾ ਯਾਰ। ਉਹ ਰੋਡ ਤੇ ਹੀ ਬਹਿ ਜਾ ਚਾਹੇ। ਉਹ ਬਹਿ ਜਾ ਬਈ, ਬਿਠਾ ਦੇ।
ਜਾਓ ਲਿਆਓ ਜੀ ਫੋਟੋ ਕਾਪੀ।
ਇੱਕ ਮਿੰਟ, ਇੱਕ ਮਿੰਟ।
ਸਾਡੇ ਲੋਕ ਬਹੁਤ ਜ਼ਿਆਦਾ ਗੁੱਸੇ 'ਚ ਹੈ, ਜੋ ਕੁਝ ਵੀ ਹੋ ਰਿਹਾ ਗੈਰ ਕਾਨੂੰਨੀ ਹੋ ਰਿਹਾ। ਆਮ ਲੋਕਾਂ ਨੂੰ ਹਰਦੀਪ ਮੁੰਡੀਆਂ ਵੱਲੋਂ ਦੱਬਿਆ ਜਾ ਰਿਹਾ। ਸਾਰਾ ਪ੍ਰਸ਼ਾਸਨ ਹਰਦੀਪ ਮੁੰਡੀਆਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਆ ਜਾਣ ਬੁੱਝ ਕੇ, ਕਿਉਂਕਿ ਬੂਥਗੜ੍ਹ ਦਾ ਸਰਪੰਚ ਸਾਡੇ ਧਰਨੇ ਨੂੰ ਸਪੋਰਟ ਕਰ ਰਹੇ ਸੀ, ਪਿੱਛੋਂ ਉਹ ਕਾਂਗਰਸ ਦੇ ਨਾਲ ਨੇ, ਇਸ ਕਰਕੇ ਜਾਣ ਬੁੱਝ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਕਿ ਲੋਕਾਂ ਦਾ ਮਰਾਲ ਆ ਜਿਹੜਾ ਡਾਊਨ ਕੀਤਾ ਜਾਵੇ। ਪਰ ਅਸੀਂ ਇਹ ਧਰਨਾ ਨਹੀਂ ਚੱਕਾਂਗੇ, ਨਹੀਂ ਚੱਕਾਂਗੇ, ਨਹੀਂ ਚੱਕਾਂਗੇ। ਔਰ- ਔਰ ਇਹਨਾਂ ਨੇ ਹਜੇ ਤੱਕ ਸਾਨੂੰ ਕੋਈ ਐਫ ਆਈ ਆਰ ਨਹੀਂ ਕੀਤੀ ਦਿੱਤੀ ਔਰ ਸਾਰੇ ਰੂਲਸ ਦੀਆਂ ਧੱਜੀਆਂ ਉਡਾਈਆਂ ਨੇ। ਅਰੈਸਟ ਕਰਨ ਲੱਗੇ ਕਿਸੇ ਨੂੰ ਇਹਨਾਂ ਨੇ ਇਨਫਾਰਮ ਨਹੀਂ ਕੀਤਾ ਹੈਗਾ। ਸੋ ਅਸੀਂ ਉਨੀ ਦੇਰ ਇੱਥੇ ਥਾਣੇ ਦੇ ਬਾਹਰ ਬੈਠੇ ਰਵਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਉਹ ਕੋਈ ਨਹੀਂ।
ਬੰਦ ਕਰ ਦੋ।